ਜਗ੍ਹਾ ਲੈ ਗੱਲ ਗੱਲ ਬੋਲਣਾ ਚਾਹਨਾ ਵਾ ਵੀ ਹਾਂਜੀ ਭਾਈ ਕੀ ਕਹਿਣ ਚਾਹਨੇ ਤੁਸੀਂ ਭਾਈ ਮੈਂ ਇੱਕ ਗੱਲ ਕਹਿਣਾ ਚਾਹੁੰਨਾ ਜਿਹੜੇ ਆਪਣੇ ਭਰਾ ਤੇ ਆਪਣੇ ਜਿਹੜੇ ਚਾਚੇ ਤਾਇਆ ਦੇ ਯਾਰ ਹੁੰਦੇ ਆ ਮੁੰਡੇ ਚਾਚਾ ਤਾਇਆ ਦੇ ਮੁੰਡੇ ਆਪਾਂ ਕਹਿੰਦੇ ਆ ਸ਼ਰੀਗ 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 ਚਲੋ ਕੰਨਾਂ ਦੇ ਹੋਣਗੇ ਭਾਈਓ ਤੁਹਾਡੀ ਬੱਕਰੀ ਗੱਲ ਹੈਲੋ ਹਾਂਜੀ ਗਾਇਸ ਸਤਿ ਸ੍ਰੀ ਅਕਾਲ ਵੈਲਕਮ ਟੂ ਅਨਦਰ ਵਲੌਗ ਆਈ ਹੋਪ ਤੁਸੀਂ ਸਾਰਾ ਠੀਕ ਠਾਕ ਹੋਮੋਂਗੇ ਤੇ ਮੇਤਰੋ ਅੱਜ ਆਪਾਂ ਫੇਰ ਆ ਗਏ ਹਾਂ ਗੁਰਪ੍ਰੀਤ ਪਾਈਗੇ ਤੇ ਮੇਤਰੋ ਕਰੋ ਚੈੱਕ ਸ਼ਾਹ ਜੀ ਹੁਣੀ ਵੀ ਆਏ ਪਿਆ ਤੇ ਟਾਈਮ ਨਾਲ ਹੀ ਫੋਨ ਵਾਲਾ ਕੰਮ ਕਰਤਾ ਸ਼ੁਰੂ ਤੇ ਮੈਟ੍ਰੋ ਮੁਰਗਿਆਂ ਦੇ ਪਹਿਲਾਂ ਲੜਾਈ ਚੈੱਕ ਕਰੋ ਸਿਰਾ ਗੱਲਬਾਤ ਕਰਾਈ ਸ਼ਾਦੀ ਮੁਰਗੀ ਦੇਖੋ ਕਿਹੜੀ ਜਿੱਤਦੀ ਆ ਕਿਹੜੀ ਨਹੀਂ ਜਹਾਰਦੀ ਆ ਤੇ ਕਰੋ ਚੈੱਕ ਚੱਲਣ ਦਿਓ ਮਤਰੋ ਮੈਚ ਜੋਰੋ ਜੋਰੀ ਕੂਕੜੀਆਂ ਦੀ ਲੜਾਈ ਸਾਹੀ ਕਿਦਾਂ ਹੋਰ ਭਾਈ ਠੀਕ ਆ ਸਾਹੀ ਕਿਦਾਂ ਮੈਨੂੰ ਪਤਾ ਨਹੀਂ ਕਿਹਦੇ ਥੱਲੇ ਆ ਗਈ ਜੀ ਸ਼ੁਰੂ ਕਰਦੇ ਆ ਲੈ ਇਹ ਚੁੱਬਰ ਵੱਖਰੀ ਆਇਟਮ ਕਰਾਉਂਦਾ ਹਨਾ ਇਹ ਮੈਕੀਕਲ 15 20 ਮਿੰਟ ਹੋ ਗਏ ਨਾਈ ਦਾ ਜਿਆਦਾ ਤੁਹਾਡੇ ਕੋਲ ਜੈਂਟੇ ਨਹੀਂ ਜੈਂਟੇ ਪੂਰੇ ਨੇ ਗੁਣ ਬੰਦੂ ਨੇ ਕੋਈ ਨਹੀਂ ਉਹ ਜਿਹੜਾ ਜੈਂਟੇ ਆ ਗਏ ਆ ਨਾਈਟ ਵਾਲੇ ਬੰਦੇ ਟੱਕਰ ਕੇ ਨਾਈਟ ਵਾਲੇ ਆ ਜਾਂਦਾ ਟਰੈਕਟਰ ਲੈ ਇੱਥੇ ਉੱਪਰ ਦਾ ਕਹਿੰਦਾ ਯੋ ਫੂਟ ਡਰਾਈਵਰ ਦਾ ਕੰਦਾਨ ਨੂੰ ਪੁੱਛੇ ਸਾਈਡ ਨਹੀਂ ਦੇਣੀ ਪਿੱਛੇ ਤੇ ਆਉਂਦੇ ਆ ਇਹਨੂੰ ਡਰਾਈਵਰ ਕਰਾ ਆਪਣਾ ਆ ਵਾ ਸਾਥ ਮਿਲਾਂਗੇ නුග ජප්‍ර වතුූතන් රයිධතයිද ਗਿਆ ਜਲੰਧਰ ਪਾਜੀ ਆਈ ਪਾਜੀ ਹਰੀ ਪਾਜੀ ਕੋਲ ਜਲੰਧਰ ਚੀਮਾ ਬਾਈ ਆਪਣਾ ਇਧਰ ਚੀਮਾ ਬਾਈ ਤੇ ਮਾੜਾ ਪਾਜੀ ਹੁਣ ਤਾਂ ਅਸੀਂ ਨਵੀਂ ਆਈਟਮ ਦਿਖਾਉਂਦੇ ਹੁਣ ਪੜ ਕੇ ਹੀ ਹਵੇਲੀ ਦੜੀ ਪਾਜੀ ਵੀ ਵਿਦਿਅਨ ਸੱਕਾ ਤਾਂ ਦੜੀ ਪਾਜੀ ਕੱਪੜੇ ਲੈ ਕੇ ਦਊਗਾ ਬਾਈ ਤੇਰੇ ਬਲੌਗ ਆ ਬਰਗਰ ਦੇਲਾ ਲੈ ਗਏ ਆਪਣੇ ਲਈ ਖਾਓ ਯਾਰ ਚੀਮੇ ਸ਼ਾਹ ਬਰਗਰ ਖਾ ਯਾਰ ਆਹ ਉਹ ਹੋ ਪਰ ਗਰੀ ਰੱਖੇ ਆ ਕਰੇ ਨਹੀਂ ਐ ਬਹੁਤ ਕੋ ਰੱਖਿਆ ਪੰਜਾਬੀ ਤੜਕਾ ਤਨ ਬਹੁਤ ਕੋ ਲਿਆਵਾਂਗੇ ਤੂੰ ਟੈਂਟਰ ਗਾ ਲੈ ਗਿਆ ਪੰਜਾਬੀ ਤੜਕਾ ਚਾਚੇ ਦੇ ਟਾਬੇ ਤੇ ਬੈਠਾ ਵਾ ਸਾਲਿਆ ਇਥੋਂ ਪੰਜਾਬੀ ਤੜਕਾ ਮਿਲਦਾ ਕਿਥੋਂ ਕਿਹੜਾ ਪੰਜਾਬੀ ਤੜਕਾ ਪੰਜਾਬੀ ਪੂਜੀਆ ਉਹਦਾ ਪੰਜਾਬੀ ਤੜਕਾ ਦਿੰਦੇ ਆ ਆਸ਼ਾ ਮੈਂ ਇਹ ਮਿੱਤਰੋ ਮੈਂ ਸਿੱਧੀ ਸਪਸ਼ਟ ਗੱਲ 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 ਬੋਲਣਾ ਚਾਹੁੰਦਾ ਵਾ ਵੀ ਹਾਂਜੀ ਭਾਈ ਕੀ ਕਹਿਣ ਚਾਹੁੰਦੇ ਤੁਸੀਂ ਭਾਈ ਮੈਂ ਇੱਕ ਗੱਲ ਕਹਿਣਾ ਚਾਹੁੰਦਾ ਜਿਹੜੇ ਆਪਣੇ ਭਰਾ ਤੇ ਆਪਣੇ ਜਿਹੜੇ ਚਾਚੇ ਤਾਏ ਦੇ ਯਾਰ ਹੁੰਦੇ ਆ ਮੁੰਡੇ ਉਹ ਜਾਨਾ ਹੁੰਦੀਆਂ ਵੀਰੇ ਸਹੀ ਗੱਲ ਆ ਪਾ ਕੀ ਗੱਲ ਆ ਚਾਚੇ ਦਾ ਕੋਈ ਸ਼ਰੀਕ ਨਹੀਂ ਹੁੰਦੇ ਇਹ ਗੱਲ ਮੈਂ ਕਹਿੰਦਾ ਸਹੀ ਗੱਲ ਆ ਸ਼ਰੀਕ ਨੂੰ ਛੱਡ ਦੂੰ ਯਾਰ ਮੇਕੋ ਕੋ ਇਸ ਟਾਈਮ ਜੇਰ ਕੇ ਪੀਆ ਨਹੀਂ ਹੋਵੇ ਹਾਂ ਜਿਹੜੀ ਮਰਜੀ ਚੀਜ਼ ਮੰਗ ਲਵਣਾ ਉਹ ਹਾਜ਼ਰ ਹੋਣੀ ਆ ਇੱਥੇ ਵੀ ਬਾਤ ਸਹੀ ਗੱਲ ਆ ਓਕੇ ਮੈਂ ਇਹ ਗੱਲ ਹੈ ਠੀਕ ਆ ਨਹੀਂ ਇਹ ਗੱਲ ਹੈ ਭਰਾ ਭਰਾਵਾਂ ਦੀ ਜਾਨ ਵੀ ਆ ਯਾਰ ਭਰਾਵਾ ਭਰਾਵਾਂ ਦੀ ਆ ਵੀ ਆਪਣਾ ਵੀਰ ਆ ਇੱਧਰ ਬਣਾ ਪਾਈ ਫੋਕਸ ਕਰੀ ਇਹ ਆਪਣੀ ਜਾਨ ਹਾਂਜੀ ਜਿੱਥੇ ਕਹੋਗੇ ਨਾ ਉੱਥੇ ਵੀ ਖੜਾ ਵਾ ਤਾਂ ਆਪਾਂ ਇਹ ਜਿੱਥੇ ਮਰਜੀ ਕਰੂ ਨਾ ਉੱਥੇ ਵੀ ਖੜੀ ਹੋ ਵੀਰ ਨਹੀਂ ਭਰਾ ਆ ਪਾ ਖੜੇ ਤੇ ਤੇ ਮੇਰੀ ਗੱਲ ਸੁਣੋ ਮਿੱਤਰੋ ਸਭ ਤੋਂ ਵੱਡੀ ਗੱਲ ਹੈ ਵੀਡੀਓ ਚੱਲਦੀ ਵਿੱਚ ਹੂਟਰ ਮਾਰਦੇ ਫਰਾਟਾ ਮਾਰਦੇ ਸਾਨੂੰ ਪਤਾ ਲੋਹਰ ਜਨਤਾ ਨੇ ਲਵਾਇਆ ਹੈ ਆ ਗੱਡੀਆਂ ਦੀ ਹੂਟਰ ਮਾਰਦੀ ਪਤਾ ਨਹੀਂ ਕਿਹਦੀ ਆਉਂਦੀ ਫਲਾਣਾ ਨਿਤਮ ਘੱਨ ਆ ਬੈਠੇ ਆ ਨਾ ਆ ਬੈਠੇ ਆ ਨਾ ਚਾਰ ਇਹ ਪੂਰੀ ਪੁਲਿਸ ਦੀਆਂ ਆ ਆ ਹੂਟ ਆ ਆ ਲਾਂਦੇ ਆ ਆ ਲਾਂਦੇ ਬੈਠੇ ਆ ਦੇ ਲੈ ਫੇ ਬੈਠੇ ਨੇ ਆਈ ਸਾਲਾ ਬੈਠੇ ਆ ਫੇ ਮੈਂ ਨੇ ਆ ਗਾਲ ਵੀ ਕੱਢ ਦਾਂਗੇ ਆ ਬੈਠੇ ਆ ਲੈ ਅਲਟੋ ਹਟਣ ਦੇਖ ਕੇ ਹੋਲੀ ਗੱਲ ਤੂੰ ਹੂਟਰ ਮਾਰ ਕੇ ਤੂੰ ਹੋਲੀ ਗੱਲ ਲੂਗਾ ਇਹਨੂੰ ਕਾ ਮੋੜ ਕੇ ਲਿਆ ਮੜਾ ਤੈਨੂੰ ਦੱਸ ਦੇ ਵੀ ਸੁਆਦ ਬਾਕੀ ਮੇਰੀ ਗੱਲ ਸੁਣੋ ਵੀਰੋ ਇੱਧਰ ਜਾ ਨਾ ਆਪਾ ਵੀ ਟਿਕਟੋ ਵੀ ਡਰਦੇ ਠੀਕ ਆ ਤੁਹਾਡੇ ਦਮ ਨਾਲ ਕੋ ਡਰੋ ਹਾਂ ਚੱਲੇ ਨਾ ਉਹ ਗੱਲ ਨਹੀਂ ਨਹੀਂ ਸਨ ਕਰਦੇ ਆ ਜਿਹੜਾ ਮੇਰੀ ਗੱਲ ਸੁਣ ਜੇ ਆਟਾ ਭਰਾਵਾਂ ਦਾ ਪਿਆਰ ਬਣਾ ਇਹ ਪਿਆਰ ਨੇ ਹਨ ਨਾ ਕਰੇ ਡਰ ਸਹੀ ਗੱਲ ਆ ਸਹੀ ਗੱਲ ਆ ਬਾਕੀ ਜਿੱਦਾਂ ਮਰਜੀ ਜਿੱਥੇ ਮਰਜੀ ਕੋਈ ਨਹੀਂ ਸਹੀ ਗੱਲ ਆ ਯਾਰ ਐਵੇਂ ਕਹੀਏ ਮੈਂ ਇੱਕ ਮੇਰੀ ਐਵੇਂ ਗੱਲ ਸੁਣ ਲੋ ਐਵੇਂ ਕਹੀਏ ਯਾਰ ਹਨਾ ਸਿੱਧੂ ਮੂਸੇ ਵਾਲੇ ਗਾਣੇ ਦਾ ਚਾਚੇ ਮਾਮੇਰੇ ਸਿਰਾਂ ਤੇ ਨਹੀਂ ਉੱਡਿਆ ਮੈਂ ਬੜਾ ਉੱਡਿਆ ਬੜਾ ਉੱਡਿਆ ਇਹ ਚਾਚੇ ਸਿਰਾਂ ਤੇ ਨਹੀਂ ਉੱਡਿਆ ਮੈਂ ਆਪ ਬਣਿਆ ਪਰ ਬਾਬਾ ਜੀ ਬਣਦੇ ਪਤਾ ਕੀ ਆ ਇੱਕ ਮੈਂ ਹੁਣ ਗੱਲ ਸੁਣਾ ਮੈਂ ਹੁਣ ਛੋਟਾ ਜਿਹਾ ਬਲੌਗਰ ਆ ਜੇ ਬਲੌਗਰ ਬਣੇ ਬੜੇ ਦੁਨੀਆ ਦੇ ਤੁਰੇ ਫਿਰਦੇ ਆ ਤਾਂ ਤੋਂ ਤਾਂ ਠਾਂ ਤੋਂ ਠਾਂ ਮੈਂ ਪਰ ਹਲੇ ਉਹਨਾਂ ਦੇ ਬਾਣੇ ਕੱਖ ਵੀ ਨਹੀਂ ਆ ਮੈਂ ਕੈਮਰੇ ਮਰੇ ਕਹਿਣਾ ਜੋ ਵੀ ਮੈਂ ਚਾਚਾ ਵੇਰਾਂ ਵੀ ਸਿਰਾਵਾ ਭਤੀਜੇ ਮੇਰੇ ਵੀ ਸਿਰਾਵਾ ਉਹਨਾਂ ਦੇ ਗਾਂ ਭਤੀਜੇ ਵੀ ਸਿਰਾਵਾ ਆ ਚਾਚੇ ਬਿਠੇ ਆਪਣੇ ਆ ਉਹਨਾਂ ਦਾ ਭਰਾ ਬੈਠਾ ਹੁਣ ਬੰਦੋ ਫੋਨ ਬੰਦੋ ਕੋਈ ਕੋਈ ਨਹੀਂ ਭਾਜੀ ਲੈਂਡ ਪੁੱਜ ਗਈ ਹੈ ਖੜੇ ਆ ਹਾਂ ਓ ਮਾਈ ਗੋਡ ਉਹ ਸਲਾਤਵਾਬੇ ਐਸੇ ਵੋਇਗ ਨਹੀਂ ਵੀ ਹੋਈ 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 ਥੱਲੇ ਵੀ ਸੇਵ ਆਉਂਦਾ ਹੀ ਆ ਫਲੈਸ਼ ਬੰਦ ਹੋਈ ਆ ਸੇਵ ਆਉਂਦਾ ਹੀ ਆ ਸਾਡੇ ਤੇ ਕੈਮਰਾ ਪਹੁੰਚਾ ਪਈ ਇਹ ਖੜੇ ਆ ਉਹ ਲਾਈਟ ਦਿਖਾਓ ਕੋਈ ਫਲੈਸ਼ ਬੰਦਾ ਹੀ ਹੋਣਾ ਕੀਤੀ ਆ ਤੂੰ ਆਵਾਜ਼ ਲਾਈਟ ਦਿਖਾਓ ਲਾਈਟ ਦਿਖਾਓ ਲਾਈਟ ਦਿਖਾਓ ਆਪਾਂ ਤਾਂ ਭਰਾਵਾਂ ਨਾਲ ਖੜੇ ਫੋਨ ਆ ਗਿਆ ਉਲੂ ਖੜੇ ਆ ਜਾਨ ਮੇਰੀਏ ਫੋਟ ਬੰਦਾ ਇਸ ਟਾਈਮ ਤੇ ਮਿੱਤਰੋ ਰਾਤ ਦੇ ਹੋ ਗਿਆ ਸਾਡੇ 10 ਹੋ ਗਿਆ ਟੈਸਟਾਂ 'ਚ ਵੀਡੀਓ ਰਿਕਾਰਡ ਕਰ ਰਹੇ ਆਂ ਤੇ ਮਿੱਤਰੋ ਜਨਤਾ ਆਪਣੀ ਨੇ ਬਹੁਤ ਜ਼ਿਆਦਾ ਪ੍ਰਚਾਰ ਕੀਤਾ ਫੋਨ ਆਪਣਾ ਮਿੱਤਰੋ ਬੰਦ ਹੋ ਗਿਆ ਹੈਗਾ ਤੇ ਜਿੰਨੇ ਆਪਣੇ ਬੈਠੇ ਸਾਰੇ ਭਰਾਜਤਾ ਆਏ ਹੀਗੇ ਕੋ ਮੇਰੇ ਭਰਾ ਵੀਗੇ ਚਲੋ ਆਪਣਾ ਇੰਨਾ ਕਿ ਪਿਆਰ ਆਣਾ ਆਪਣੀ ਜਨਤਾ ਨਾਲ ਮਤਲਬ ਸਭ ਤੋਂ ਯਾਰ ਜਦੋਂ ਬੰਦਾ ਯਾਰ ਹਨਾ ਐਵੇਂ ਕੀ ਜੀ ਆਪਾਂ ਮਤਲਬ ਹੁਣ ਹੈ ਇਸ ਟਾਈਮ ਕਿ ਆਪਣਾ ਸਾਰਾ ਪਿੰਡ ਪਿੰਡ ਮੰਨ ਲਓ ਆਪਣੇ ਜਿੰਨੇ ਭਰਾਵੇ ਦੇਦੇ ਆਪਣਾ ਪਿੰਡ ਹੀ ਮੰਨਦਾ ਮੈਂ ਯਾਰ ਦੋਸਤ ਜੇਨੇ ਵੀ ਆਪਣੇ ਬਲੌਗ ਤੇ ਦਿਆ ਹਨ ਹੁਣ ਉਹਨਾਂ ਵਿੱਚ ਐਸ ਟਾਈਮ ਵਿੱਚ ਕੋਈ ਬਾਹਰਲੀ ਮੇਰੀ ਫੈਮਿਲੀ ਜੋ ਕੋਈ ਆਡੀਅנס ਨਹੀਂ ਜੁੜੀ ਕੀ ਆਈਟਮ ਸਾਰਾ ਮੇਰਾ ਪਿੰਡੀ ਦੀ ਏਦਾਂਗਾ ਤੇ ਚਲੋ ਜਿੰਨੇ ਅਗਰ ਨੂੰ ਮੇਰੇ ਸਟੇਟਸ ਸ਼ੋ ਹੁੰਦੇ ਉਹ ਵੀ ਸਾਰੇ ਮੇਰੇ ਭਰਾਜ ਦੇਖਦੇ ਆ ਇਸ ਟਾਈਮ ਵੀਡੀਓ ਆਪਣੀ ਤੇ ਉਹਨਾਂ ਨੂੰ ਮੈਂ ਸਾਰਿਆਂ ਨੂੰ ਕਹਿਣਾ ਚਾਹੁੰਦਾ ਬਹੁਤ ਬਹੁਤ ਥੈਂਕਸ ਆ ਤੁਹਾਡਾ ਤੇ ਮਿੱਤਰੋ ਆਪਣਾ ਇੰਨਾ ਕੇ ਪਿਆਰ ਨਾਲ ਸਾਰਿਆਂ ਨਾਲ ਤੇ ਸਭ ਤੋਂ ਮੇਰੇ ਮੇਨ ਗੱਲ ਮੈਂ ਕਹਿਣਾ ਚਾਹੁੰਦਾ ਚਾਚੇ ਤਾਇਆ ਦੇ ਮੁੰਡੇ ਵਿਆਹ ਦੇ ਦਾ ਵਲੋਗ ਆਪਾਂ ਤਾਂ ਹੀ ਪਾਣਾ ਵੀ ਆਪਣੇ ਜਿੰਨੇ ਕਿ ਹੁੰਦੇ ਨੇ ਨਾ ਚਾਚੇ ਤਾਇਆ ਦੇ ਮੁੰਡੇ ਆਪਾਂ ਕਹਿੰਦੇ ਨੇ ਸ਼ਰੀਗ ਸ਼ਰੀਗ ਸ਼ਰੀਗਾ ਚਲੋ ਕੰਨਾਂ ਦੇ ਹੋਣਗੇ ਬਾਈਓ ਤੁਹਾਡੀ ਵੱਖਰੀ ਗੱਲ ਯਾਰ ਆਪਣੇ ਤਾਂ ਐਵੇਂ ਗਏ ਬਾਬੇ ਦੀ ਮਹਿਨਾ ਪੂਰੀ ਸਪੋਰਟ ਕਰਦੇ ਆ ਤੇ ਮਿੱਤਰੋ ਉਹਨਾਂ ਨੂੰ ਦੱਸਿਆ ਆ ਮੈਂ ਵੀ ਜਿੱਦਾਂ ਆਣਾ ਬਣਾ ਵਲੋਗ ਆਉਂਦਾ ਵਾ ਤੇ 8:00 ਵਜੇ ਪੈਂਦਾ ਅਗਲੇ ਫੋਨ ਆਪਣਾ ਲਾ ਕੇ ਜੋ ਵੀ ਮੇਰੀ ਫੋਲ ਯਾਰ ਸਪੋਰਟ ਕਰਦੇ ਆਵੇਂ ਗੀਆਂ ਆਪਾਂ ਉਹਨਾਂ ਨੂੰ ਯਾਰ ਮਾੜਾ ਨਹੀਂ ਕਹਿਨੇਗੇ ਠੀਕ ਆ ਯਾਰ ਕਿਉਂਕਿ ਚਾਚੇ ਤਾਂ ਇਹਦੇ ਮੁੰਡੇ ਸਭ ਤੋਂ ਪਹਿਲਾਂ ਹਟਦੇ ਹੁੰਦੇ ਆ ਹੁਣ ਆਪਣਾ ਇਹ ਸਿਸਟਮ ਆ ਕੋਈ ਲੜਾਈ ਹੋ ਜੇ ਪੜਾਈ ਹੋ ਜੇ ਚਲੋ ਇਦਾਂ ਦੇ ਕੰਮ ਸਾਰੇ ਨਾ ਕਰਿਆ ਕਰੋ ਬਹੁ ਮਾੜੀ ਗੱਲ ਲੜਨਾ ਤੇ ਝਗੜਨਾ ਨਹੀਂ ਚਾਹੀਦਾ ਜ਼ਿੰਦਗੀ ਦੇ ਵਿੱਚ ਕਿਉਂਕਿ ਬਾਬੇ ਬੰਦੇ ਨੇ ਜੇ ਤੇ ਅੱਗੇ ਜ਼ਿੰਦਗੀ ਦੇ ਵਿੱਚ ਬਦਨਾਵਾ ਇਹ ਲੜਾਈਆਂ ਤਕੜਾਈਆਂ ਇਹ ਸਾਰਾ ਉਹ ਪਿਛੇ ਰਹਿ ਜਾਂਦਾ ਵਾ ਜੇ ਨੇ ਜਿਹੜਾ ਇਹ ਬੰਦਾ ਚੱਕਰਾਂ 'ਚ ਪੈ ਗਿਆ ਚਲੋ ਆਪਾਂ ਵੀ ਇਹ ਚੱਕਰਾਂ 'ਚ ਪਏ ਹੀ ਚਲੋ ਹੌਲੀ-ਹੌਲੀ ਬੰਦੇ ਨੂੰ ਅਗਲ ਹੁੰਦੀ ਆ ਤੇ ਜਿਨ੍ਹਾਂ ਨੇ ਆਪਣੀਆਂ ਪੁਰਾਣੀਆਂ ਲੜਾਈਆਂ ਝਗੜਾਈਆਂ ਹੋਈਆਂ ਵਾ ਜੋ ਵੀ ਖਲਾਸੇ ਵੈਰ ਵਿਰੋਧ ਯਾਰ ਇਹ ਸਭ ਛੱਡੋ ਸਾਰੀਆਂ ਗਲਤੀਆਂ ਜੋ ਵੀ ਹੋਇਆ ਵਾ ਚਲੋ ਛੱਡੋ ਜੋ ਚਲੋ ਹੌਲੀ-ਹੌਲੀ ਸਭ ਮੇਰੇ ਹਿਸਾਬ ਨਾਲ ਜੋ ਵੀ ਹੁੰਦਾ ਸਹੀ ਹੁੰਦਾ ਪਰ ਜਦੋਂ ਆਪਾਂ ਇਹ ਗੱਲ ਗੈਣੀ ਚਾਹੁੰਦੇ ਲੜਾਈ ਚੜਾਈ ਨਾ ਹੀ ਕਰਿਆ ਕਰੋ ਤਾਂ ਵਧੀਆ ਜਿਹਦੇ ਬੰਦੇ ਨੇ ਸਕਸੈਸ ਪਾ ਲੈਣੀ ਹੈ ਨਾ ਵੀਰੇ ਆਪਣੇ ਸਾਰਾ ਕੰਮ ਵੱਲ ਧਿਆਨ ਦਿਓ ਜਿਹੜੇ ਤੁਹਾਡੇ ਮੈਂ ਜਿੱਥੋਂ ਤੱਕ ਦੇਖਿਆ ਵਾ ਜਿਹੜੇ ਵੈਰ ਵਿਰੋਧਾਂ ਉਹ ਕੀ ਮਤਲਬ ਮਿਡਲ ਕਲਾਸ ਵਾਲਿਆਂ ਦੇ ਰਹਿ ਜਾਂਦੇ ਆ ਗੱਲ ਸੱਚ ਆ ਥੋੜੀ ਜੀ ਗੋੜੀ ਲੱਗੂ ਮਿਡਲ ਕਲਾਸ ਵਾਲਿਆਂ ਲਈ ਰਹਿ ਜਾਂਦੇ ਆ ਤੇ ਬਾਬਾ ਜਿਹਨਾਂ ਨੇ ਸਕਸੈਸ ਪਾ ਲੈਣੀ ਹੁੰਦੀ ਜਿੱਦਾਂ ਹੁਣ ਮੰਨ ਲਾ ਕੋਈ ਬੰਦਾ ਮੇਰਾ ਐਂਟੀ ਹੈ ਚਾਹੇ ਜਿੱਦਾਂ ਮਰਜੀ ਮੈਂ ਚਲੋ ਹਣਾ ਵੀ ਸਕਸੈਸ ਨਹੀਂ ਜ਼ਿੰਦਗੀ ਵਿੱਚ ਸਫਲ ਨਹੀਂ ਹੋਇਆ ਕੋਈ ਤੇ ਚਲੋ ਮਾਂ ਵੀ ਬੋ ਕੀਤੀ ਮੈਂ ਨਹੀਂ ਸਕਸੈਸ ਹੋਇਆ ਮੈਂ ਅੱਗੇ ਮਤਲਬ ਨਹੀਂ ਵਾ ਸਕਿਆ ਤੇ ਬੈਰ ਬਰੋਦ ਸਿਰਫ ਹੁਣ ਵਾਲੀ ਰਹਿ ਜਾਂਦੇ ਆ ਜਿਹੜਾ ਮਤਲਬ ਸਕਸੈਸ ਹੋਏ ਤਾਂ ਨਾ ਉਹਦੇ ਮਨ ਨੂੰ ਇਹ ਲੱਗਦਾ ਹੁੰਦਾ ਵੀ ਚਲੋ ਆਪਾਂ ਅੱਗੇ ਬੰਦੇ ਨਹੀਂ ਚਲੋ ਬੰਦਾ ਆਪਣੇ ਨਾਲ ਆਪਣਾ ਆਪਣਾ ਬੈਰੀ ਆਪਣਾ ਆਪਾਂ ਉਹਨੂੰ ਵੀ ਬੜਾਵਾ ਦੇਈਦਾ ਚੱਲ ਕੋਈ ਨਾ ਯਾਰ ਤੂੰ ਅੱਗੇ ਵਾਜ ਜੋ ਮਰਜੀ ਹਲੇ ਤਾਂ ਬਲ ਆਪਾਂ ਕੁਛ ਵੀ ਨਹੀਂ ਆ ਹਾਲੇ ਤਾਂ ਬੋ ਜ਼ੀਰੋ ਹਾਲੇ ਮੈਂ ਆਪਣੇ ਆਪ ਨੂੰ ਜ਼ੀਰੋ ਸਮਝਦਾ ਚਲੋ ਮੇਰੇ ਬਾਅਦ ਇੰਨਾ ਹੀ ਬਹੁਤ ਕੋਸ਼ਾ ਚਲੋ ਜਿੱਦਾਂ ਮਰਜੀ ਆਣਾ ਚਲੋ ਹੌਲੀ ਹੌਲੀ ਕੋਸ਼ਿਸ਼ ਕਰਦੇ ਆ ਕਿਤੇ ਨਾ ਕਿਤੇ ਸਵਲ ਹੋਵਾਂਗੇ ਅੱਜ ਵੀ 2025 ਸ਼ੁਰੂ ਕੀਤਾ 2030 ਚ ਸਵਲ ਹੋਵਾਂਗੇ ਪਰ ਮੈਂ ਇਹ ਕਹਿੰਨਾ ਵੀ ਅੱਜ ਤੂੰ ਬੜਾ 10 ਸਾਲ ਜਾਂ 5 ਸਾਲ ਪੁਰਾਣੀ ਮੇਰੀ ਵੀਡੀਓ ਚੱਕ ਕੇ ਦੇਖ ਲਿਓ ਮੈਂ ਆਪੇ ਹੀ ਕਹਿੰਨਾ ਲੜਾਂ ਝੋੜੀਆਂ ਨਾ ਕਰੋ ਸਾਰਾ ਐਵੇਂ ਮਿੱਟੀ ਆ ਕੰਮ ਤੇ ਆਪਣੇ ਕੰਮ ਵੱਲ ਤੇ ਆਂ ਦੋ ਆਪਣੀ ਲਾਈਫ ਵਿੱਚ ਸਕਸੈਸ ਹੋਵੋ ਸਫਲ ਕਰੋ ਮਿਹਨਤ ਕਰੋ ਆਪਣੇ ਮਾਪਿਆਂ ਨੂੰ ਖੁਸ਼ ਰੱਖੋ ਜੋ ਐਸ ਟਾਈਮ ਮੈਂ ਬਾਬੂ ਦੀ ਸਿਚੁਏਸ਼ਨ ਤੇ ਹਨਾ ਚਲੋ ਹਣ ਲਈ ਵੀ ਮੈਂ ਬਹੁਤ ਥੀ ਵੀ ਮਿਹਨਤ ਕਰਦਾ ਤੇ ਉਦਾਂ ਵੀ ਆਨਲਾਈਨ ਤੇ ਵੀ ਮਿਹਨਤ ਕਰਦਾ YouTube ਤੇ ਵੀ ਮਿਹਨਤ ਕਰਦਾ Instagram ਤੇ ਮਿਹਨਤ ਕਰਦਾ ਪੜਾ ਹੁਣ ਇਹ ਮਿਹਨਤ ਤਾਂ ਬੰਦੇ ਨੂੰ ਕਰਨੀ ਚਾਹੀਦੀ ਹੈ ਨਾ ਪੜਾ ਸਕਸੈਸ ਹੋਈਏ ਜਾਂ ਨਾ ਹੋਈਏ ਉਹ ਗੱਲ ਵੱਖਰੀ ਆ ਤਮਾਰੀ ਮਿਹਨਤ ਜੀ ਆਪਾਂ ਮੈਂ ਅੱਜ ਕਹਾਂ ਵੀ ਮੈਨੂੰ ਕੱਲ ਨੂੰ ਨਹੀਂ ਕੁਝ ਮਿਲਣਾ ਨਹੀਂ ਸਕਸੈਸ ਹੋਣੀ ਮੈਂ ਸੋ ਵੀਡੀਓ ਪਾਤੀਆਂ ਜਾਂ 200 ਵੀਡੀਓ ਪਾਤੀਆਂ ਨਹੀਂ ਨਹੀਂ ਵੀਊ ਆਏ ਜਾਂ ਮੇਰਾ ਨਹੀਂ ਕੁਝ ਬਣਿਆ ਇਹਦਾ ਕਰਕੇ ਮਿਹਨਤ ਨਹੀਂ ਛੱਡ ਦੇਣੀ ਅੱਜ ਭਲਾ ਮੈਂ ਆਪਣੀ ਵੀਡੀਓ ਦੇ ਥਰੂ ਕਹਿਣ ਤੇ ਭਲਾ ਕੱਲ ਨੂੰ ਕੁਝ ਬਣਾ ਚਾਹੇ ਨਾ ਬਣਾ ਤੇ ਪਰ ਮਿਹਨਤ ਦਾ ਬਾਬੇ ਜ਼ਰੂਰੀ ਆ ਮਿਹਨਤ ਕਰਨੀ ਚਾਹੀਦੀ ਆ ਪਰ ਇੱਕ ਇੱਕ ਮੇਰੀ ਵੀ ਗੱਲ ਹੈ ਵੀ ਤੁਸੀਂ ਇਕੋ ਲੈਂਡ ਚੁਣੋ ਜਿਹੜੀ ਚੁਣਨੀ ਆ ਮਤਲਬ ਇੱਕ ਲੈਂਡ ਦੇ ਮਗਰ ਹੀ ਡਾਟ ਕੇ ਵੀਡੀਓ ਕਰੋ ਮਤਲਬ ਵੀਡੀਓ ਗਈ ਨਾ ਸੌਰੀ ਇੱਕ ਲੈਂਡ ਦੇ ਪਿੱਛੇ ਮਿਹਨਤ ਕਰੋ ਮਤਲਬ ਵੀ ਜਿਸ ਚੀਜ਼ ਦੇ ਵਿੱਚ ਤੁਸੀਂ ਸਕਸੈਸਫੁਲ ਸਭ ਤੋਂ ਵੱਡਾ ਤੁਹਾਡਾ ਮਤਲਬ ਹੈਗਾ ਵਾ ਜੋ ਵੀ ਹੈ ਤੁਹਾਡਾ ਮਤਲਬ ਉਹ ਵੀ ਤੁਸੀਂ ਕਰਨਾ ਚਾਹੁੰਦੇ ਤੁਸੀਂ ਆਪਣੇ ਆਪ ਨੂੰ ਪਹਿਲਾਂ ਪਛਾਣੋ ਵੀ ਤੁਸੀਂ ਕਿਸ ਲਾਈਨ ਵਿੱਚ ਚੁਣ ਸਕਦੇ ਆ ਜਿਸ ਲਾਈਨ ਵਿੱਚ ਤੁਹਾਨੂੰ ਤੁਹਾਡਾ ਵਧੀਆ ਲੱਗਦਾ ਸਿਸਟਮ ਤੁਸੀਂ ਉਸ ਲਾਈਨ ਨੂੰ ਚੁਣੋ ਆਪਣੇ ਵੀ ਉਸ ਲਾਈਨ ਵਿੱਚ ਮੇਰੀ ਸਾਰਾ ਕੁਝ ਸਹੀ ਸਿਸਟਮ ਆ ਮੈਂ ਉਸ ਲਾਈਨ 'ਚ ਮਿਹਨਤ ਕਰਨੀ ਹੁਣ ਬਾਬੇ ਮੈਂ ਪਲੰਬਰ ਦਾ ਵੀ ਕੰਮ ਜਾਣਦਾ ਬਸ ਸੱਚੀ ਗੱਲ ਨਾਲ ਮੈਂ ਪਲੰਬਰ ਦਾ ਵੀ ਕੰਮ ਜਾਣਦਾ ਮੈਂ ਬਿਜਲੀ ਦਾ ਵੀ ਮੜਾ ਮੋਟਾ ਕਰ ਲੈਣਾ ਖੇਤੀਬਾਣੀ ਦਾ ਵੀ ਕਰ ਲੈਣਾ ਤੇ ਹੋਰ ਡਰਾਈਵਰੀ ਵੀ ਮਾੜੀ-ਮੋਟੀ ਕਰ ਲੈਣਾ ਗੱਡੀ ਟਾਪ ਨੰਬਰ ਤੇ ਚਲਾ ਲੈਣਾ ਜੇ ਮੈਂ ਕਹੇ ਦਿਉਂ ਡਰਾਈਵਰ ਬੰਨਾ ਚਾਹੁੰਦਾ ਮੈਂ ਡਰਾਈਵਰ ਵੀ ਰਹਿ ਸਕਦਾ ਪਰ ਨਹੀਂ ਬਾਬੇ ਜੇ ਮੈਂ ਆਪਣਾ ਕੋਈ ਜ਼ਿੰਦਗੀ ਵਿੱਚ ਸਕਸੈਸਫੁਲ ਕਰਨਾ ਵਾ ਤਾਂ ਮੈਂ ਕਰਨਾ ਵਾ ਮੈਨੂੰ ਚੌਂਕ ਹੋਰ ਵੀ ਬਥੇਰੇ ਮੈਂ ਮੈਂ ਇਸ ਵੀਡੀਓ ਵਿੱਚ ਨਹੀਂ ਦੱਸਣੇਗੇ ਅਗਲੀ ਅਲੀ ਜਿੱਦਾ-ਇਦਾ ਗਾਂ ਆਪਣੇ ਵੀਡੀਓ ਆਉਗੀਆਂ ਮੈਂ ਦੱਸੂਗਾ ਜਰੂਰ ਸਾਰੇ ਵੀ ਮੈਂ ਕੀ ਬਣਨਾ ਚਾਹੁੰਨਾ ਵਾ ਕੀ ਨਹੀਂ ਤੇ ਇਹ ਜੇ ਕਰਕੇ ਮੈਨੂੰ ਸਬਸਕ੍ਰਾਈਬ ਕਰਨਾ ਪੈਣਾ ਬਾਬੇ ਉਹ ਮੈਂ ਕੋਈ ਛੋਟੀ-ਮੋਟੀ ਰੇ ਦਾ ਕੋੜਾਨੀਆਂ ਤੇ ਇਸ ਕਰਕੇ ਮੈਂ ਸਾਰੀ ਇਕੋ ਇਕੋ ਵੀਡੀਓ ਦੇ ਵਿੱਚ ਨਹੀਂ ਗੱਲ ਦੱਸਣੀ ਬਾਕੀ ਸਰੀ ਗੱਲ ਇਹ ਆ ਵੀ ਚਾਚੇ ਤਾਂ ਇਹਦੇ ਮੁੰਡੇ ਕੋਈ ਸ਼ਰੀਕ ਨਹੀਂ ਹੁੰਦੇਗੇ ਬਸ ਇਹ ਆ ਵੀ ਜਿਹੜੀਆਂ ਗਲਤੀਆਂ ਉਹ ਕਰਦੇ ਆ ਉਹ ਗਲਤੀਆਂ ਤੁਸੀਂ ਨਾ ਕਰਦੇ ਹੋ ਬਸ ਮੈਂ ਇਹ ਨਹੀਂ ਚਾਹਨਾ ਵਾ ਜਿਗਲਾ ਦਾਡ ਨੂੰ ਈਰਖਾ ਦੇ ਮਾਨਾ ਦੇਖਦਾ ਫਿਰ ਤੁਸੀਂ ਪਿਆਰ ਦੇ ਮੋਹ ਨਾਲ ਮਰ ਮੋਦਲਾਵਾ ਫਿਰ ਤੁਸੀਂ ਸਹੀ ਦਰਾਂ ਨੂੰ ਦੇਖੇ ਪਿਆਰ ਨਾਲ ਦੇਖ ਕੇ ਦੇ ਲਓ ਕੀ ਭਰਾ ਕਿਤੇ ਤੁਹਾਡੇ ਜੀ ਗਲਤੀਆਂ ਹੋਣ ਮੈਗਾ ਲਗਾਣੀ ਚਾਹੁੰਦਾ ਮਿੱਤਰੋ ਤੇ ਬਲੌਗ ਵਧੀਆ ਲੱਗਾ ਤੇ ਲਾਈਕ ਤੇ ਸਬਸਕ੍ਰਾਈਬ ਕਰੋ ਤੇ ਮਿਲਦੇ ਆਂ ਕੱਲ ਨੂੰ ਨੈਕਸਟ ਬਲੌਗ ਵਿੱਚ ਤੇ ਮਿੱਤਰੋ ਇਹ ਮੈਂ ਕਹਿਣਾ ਚਾਹੁੰਦਾ ਪਿਆਰ ਨਾਲ ਰਹੋ ਠੀਕ ਆ ਤੇ ਹੱਲੇ ਅਗਲੀਆਂ ਅਗਲੀਆਂ ਵੀਡੀਓ ਵਿੱਚ ਬਹੁ ਆਪਾਂ ਵਧੀਆ ਵਧੀਆ ਕੰਟੈਂਟ ਤੁਹਾਡੇ ਲੈ ਕੇ ਆਵਾਂਗੇ ਤੇ ਮਿਲਦੇ ਆ ਹੁਣ ਕੱਲ ਨੂੰ ਨੈਕਸਟ ਬਲੌਗ ਵਿੱਚ ਤੇ